ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੱਲ ਸ਼ਾਮ ਜਿਹੜਾ ਕਿ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤਾ ਹੈ। ਚੰਡੀਗੜ੍ਹ ਦੀ ਅਦਾਲਤ ਨੇ ਬਹੁਤ ਵੱਡਾ ਐਕਸ਼ਨ ਕੀਤਾ ਔਰ ਇਹ ਕਿਹੜੇ ਕੇਸ ਦੇ ਵਿੱਚ ਹੈ, ਇਹ ਪੂਰੀ ਡਿਟੇਲ ਦੇ ਨਾਲ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਮਾਮਲਾ ਬੜਾ ਹੀ ਗੰਭੀਰ ਹੈ ਔਰ ਕਈ ਭੈਣ ਭਰਾ ਇਸ ਗੱਲ ਨੂੰ ਨਹੀਂ ਜਾਣਦੇ ਕਿ ਜਿਹੜੇ ਇਹ ਵਾਰੰਟ ਨੇ, ਇਹਨਾਂ ਦੇ ਵਿੱਚ ਆਖਰ ਹੁੰਦਾ ਕੀ ਕੀ ਹੈ। ਮੈਂ ਤੁਹਾਨੂੰ ਇਹੀ ਪਹਿਲਾਂ ਦੱਸਣਾ ਚਾਹੂੰਗਾ, ਕਿਉਂਕਿ ਕੋਰਟ ਦੀ ਭਾਸ਼ਾ ਦੇ ਵਿੱਚ ਨਾਨ ਅਵੇਲੇਬਲ ਬੀ ਡਬਲਯੂ ਵੀ ਕਿਹਾ ਜਾਂਦਾ, ਜਿਹਦੇ ਵਿੱਚ ਪੁਲਿਸ ਕਿਸੇ ਵੇਲੇ ਵੀ ਗ੍ਰਿਫਤਾਰ ਕਰ ਸਕਦੀ ਹੈ ਸੁਖਬੀਰ ਸਿੰਘ ਬਾਦਲ ਨੂੰ। ਪਰ ਇਹ ਮਾਮਲਾ ਕਿਹਦੇ ਨਾਲ ਜੁੜਿਆ? ਅਰਵਿੰਦ ਕੇਜਰੀਵਾਲ ਦੇ ਨਾਲ ਔਰ ਦੂਜੇ ਪਾਸੇ ਧਾਰਮਿਕ ਸਥਾਨਾਂ ਦੇ ਨਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦਾ ਸਿਰਫ ਅੱਠ ਸਾਲ ਪੁਰਾਣਾ ਇਹ ਕੇਸ ਹੈ, ਜਿਹਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਕੱਲ ਜਿਵੇਂ ਕਿ ਵੋਟਾਂ ਚੱਲ ਰਹੀਆਂ ਸੀ, ਗਿਣਤੀ ਚੱਲ ਰਹੀ ਸੀ, ਉਹਦੇ ਵਿੱਚ ਹੀ ਚੱਲਦੇ ਆ ਇਹਨਾਂ ਦੀ ਪੇਸ਼ੀ ਸੀ, ਪੇਸ਼ ਨਹੀਂ ਹੋਏ ਪਰ ਗੈਰ ਹਾਜ਼ਰ ਹੋ ਜਾਂਦੇ ਨੇ। ਪਰ ਭਾਈ ਹੁਣ ਮਾਮਲਾ ਬੜਾ ਹੀ ਗੰਭੀਰ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਗ੍ਰਿਫਤਾਰ ਕਰੂਗੀ ਔਰ ਜਿਹੜੇ ਨਾਨ ਅਵੇਲੇਬਲ ਬੀ ਡਬਲਯੂ ਵਾਰੰਟ ਜਾਰੀ ਹੁੰਦੇ ਹਨ, ਇਹਦੇ ਵਿੱਚ ਕਿਸੇ ਵੇਲੇ ਵੀ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਇਹ ਆਰਡਰ ਪੁਲਿਸ ਨੂੰ ਹਾਈ ਕੋਰਟ ਵੱਲੋਂ ਵੀ ਬਹੁਤ ਵੱਡੀ ਹਦਾਇਤ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਬਚਣ ਦੀ ਕੋਸ਼ਿਸ਼ ਕਿਵੇਂ ਕਰ ਸਕਦੇ ਨੇ, ਇਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਜਿਹੜੇ ਵਾਰੰਟ ਜਾਰੀ ਹੋਏ ਨੇ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਜੀ ਜੇਲ੍ਹ ਜਾਣਾ ਤਾਂ ਹੁਣ ਤੈਅ ਹੈ, ਕਿਉਂਕਿ ਇੱਕ ਪਾਸੇ ਆਪਣੇ ਹੀ ਕੇਸ ਦੇ ਅੰਦਰ ਸੁਖਬੀਰ ਸਿੰਘ ਬਾਦਲ ਗੈਰ ਹਾਜ਼ਰ ਹੋ ਚੁੱਕੇ ਨੇ। ਔਰ ਇਹ ਕੇਸ ਪਾਇਆ ਕਿਹਨੇ ਸੀ ਸੁਖਬੀਰ ਸਿੰਘ ਬਾਦਲ ਤੇ, ਇਹ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਕਿ ਜਿਹੜੀ ਬਾਦਲਾਂ ਨੂੰ ਹਿਲਾ ਦੇਣ ਵਾਲੀ ਹੈ, ਕਿਉਂਕਿ ਰਸਤੇ ਬਹੁਤ ਸਾਰੇ ਇਹਨਾਂ ਦੇ ਬੰਦ ਹੋ ਚੁੱਕੇ ਨੇ। ਬਿਕਰਮ ਸਿੰਘ ਮਜੀਠੀਆ ਵੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਚਲਿਆ ਗਿਆ। ਉਸ ਨੂੰ ਵੀ ਲੱਗਦਾ ਸੀ ਕਿ ਹਾਈ ਕੋਰਟ ਜ਼ਮਾਨਤ ਦੇ ਦੂਗਾ, ਪਰ ਉਹਦੀ ਵੀ ਬਾਰ-ਬਾਰ ਜ਼ਮਾਨਤ ਰੱਦ ਹੋ ਰਹੀ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਕੇਸ ਪਾਉਣ ਵਾਲਾ ਕੌਣ ਹੈ, ਇਹ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਅਪਡੇਟ, ਸੁਖਬੀਰ ਸਿੰਘ ਬਾਦਲ ਦੀ ਕਿਸੇ ਵੀ ਹਾਲਤ ਦੇ ਵਿੱਚ ਗ੍ਰਿਫਤਾਰੀ ਹੋਣੀ ਤੈਅ ਹੈ, ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਕਿ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਿਆ ਹੈ ਔਰ ਇੱਕ ਜੋ ਰੱਦ ਕਰ ਦਿੱਤੀ ਗਈ ਹੈ ਉਹਨਾਂ ਦੀ, ਸੁਖਬੀਰ ਬਾਦਲ ਦੀ ਜਿਹੜੀ ਜ਼ਮਾਨਤ ਸੀ। ਚੰਡੀਗੜ੍ਹ ਦੀ ਅਦਾਲਤ ਦੇ ਵੱਲੋਂ ਜ਼ਮਾਨਤ ਰੱਦ ਕੀਤੀ ਗਈ ਹੈ। ਸੁਖਬੀਰ ਬਾਦਲ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਨੇ। ਇਹ ਮਾਨਹਾਨੀ ਦਾ ਮਾਮਲਾ ਹੈ, ਆਰਪੀ ਸਿੰਘ ਦੇ ਦੁਆਰਾ ਦਾਇਰ ਕੀਤਾ ਗਿਆ ਹੈ। ਮਾਮਲਾ ਸਾਲ ਦੋ ਹਜ਼ਾਰ ਸਤਾਰਾਂ ਦੇ ਨਾਲ ਜੁੜਿਆ ਹੈ, ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਰਪੀ ਸਿੰਘ ਦੇ ਘਰ ਪਹੁੰਚੇ ਸੀ ਔਰ ਉਸ ਸਮੇਂ ਸੁਖਬੀਰ ਬਾਦਲ ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਅਰਵਿੰਦ ਕੇਜਰੀਵਾਲ ਅੱਤਵਾਦੀਆਂ ਦੇ ਘਰ ਖਾਣਾ ਖਾ ਰਹੇ ਨੇ, ਜਿਸ ਨੂੰ ਲੈ ਕੇ ਮਾਨਹਾਨੀ ਕੇਸ ਜਿਹੜਾ ਸੀ ਉਹ ਦਾਇਰ ਕੀਤਾ ਗਿਆ ਸੀ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਮਾਨਹਾਨੀ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਦੇ ਖਿਲਾਫ ਗੈਰ ਵਾਰੰਟ ਜਿਹੜਾ ਸੀ ਉਹ ਜਾਰੀ ਹੋਇਆ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੱਡਾ ਝਟਕਾ ਲੱਗਿਆ ਹੈ।
ਤਾਂ ਕਈ ਭੈਣ ਭਰਾ ਸੋਚਦੇ ਹੋਣਗੇ ਕਿ ਜ਼ਮਾਨਤ ਰੱਦ ਕਿਵੇਂ ਕਰ ਦਿੱਤੀ ਹੈ। ਜ਼ਮਾਨਤ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਗੈਰ ਹਾਜ਼ਰ ਰਹਿ ਚੁੱਕੇ ਨੇ। ਹੁਣ ਇਹਦਾ ਜਨਵਰੀ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਉਣਾ। ਪਹਿਲੇ ਮਹੀਨੇ ਦੇ ਵਿੱਚ ਇਹਦੇ ਤੇ ਸੁਣਵਾਈ ਹੈ। ਜੇਕਰ ਸੁਖਬੀਰ ਸਿੰਘ ਬਾਦਲ ਉਸ ਵਕਤ ਵੀ ਗੈਰ ਹਾਜ਼ਰ ਹੋ ਜਾਂਦੇ ਆ ਕਿਸੇ ਵੀ ਚਾਂਸ, ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਲੰਬੇ ਟਾਈਮ ਦੇ ਲਈ ਸੁਖਬੀਰ ਸਿੰਘ ਬਾਦਲ ਮਜੀਠੀਆ ਦੀ ਤਰ੍ਹਾਂ ਜੇਲ੍ਹ ਦੇ ਅੰਦਰ ਜਾ ਸਕਦੇ ਨੇ। ਔਰ ਜਿਹੜੀ ਸਭ ਤੋਂ ਵੱਡੀ ਅਹਿਮ ਖਬਰ ਹੈ, ਉਹ ਤੁਹਾਡੇ ਨਾਲ ਹੁਣ ਸਾਂਝੀ ਕਰਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਅਰਵਿੰਦ ਕੇਜਰੀਵਾਲ ਨੂੰ ਕਿਹਾ ਸੀ, ਕਹਿੰਦਾ ਜੀ ਇਹ ਤਾਂ ਆਤੰਕਵਾਦੀਆਂ ਦੇ ਘਰ ਦੇ ਵਿੱਚ ਖਾਣਾ ਖਾ ਰਿਹਾ। ਪਰ ਹੁਣ ਇੱਥੇ ਦੱਸਣਾ ਚਾਹਾਂਗੇ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਘਰ ਦੇ ਵਿੱਚ ਸਾਡੇ ਹੀ ਪੰਜਾਬ ਦੇ ਅੰਦਰ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਇੱਕ ਹਜ਼ਾਰ ਬੰਦਾ ਮਾਰ ਦਿੱਤਾ ਸੀ ਤੇ ਖੂਹ ਦੇ ਵਿੱਚ ਸੁੱਟ ਦਿੱਤਾ ਸੀ, ਬਹੁਤ ਸਾਰੇ ਲੋਕ ਜ਼ਖਮੀ ਕਰ ਦਿੱਤੇ ਸੀ, ਤੇ ਫੇਰ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਅੰਦਰ ਜਾ ਕੇ ਰੋਟੀ ਖਾਧੀ ਸੀ। ਇਹ ਲੋਕ ਹੁਣ ਪਤਾ ਕੀ ਕਹਿ ਰਹੇ ਆ? ਕਹਿੰਦੇ ਜੀ ਅਰਵਿੰਦ ਕੇਜਰੀਵਾਲ ਨੂੰ ਜਾਣਬੁੱਝ ਕੇ ਉਹਨਾਂ ਨੇ ਇਹ ਗੱਲ ਕਹੀ, ਪਰ ਜੇਕਰ ਇਹ ਗੱਲ ਸੱਚ ਵੀ ਹੁੰਦੀ ਤਾਂ ਉਹਨਾਂ ਦੀ ਸਜ਼ਾ ਅਰਵਿੰਦ ਕੇਜਰੀਵਾਲ ਨੂੰ ਮਿਲਣੀ ਚਾਹੀਦੀ ਹੈ। ਦੂਜੇ ਪਾਸੇ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਘਰ ਦੇ ਅੰਦਰ, ਯਾਨੀ ਇਹਨਾਂ ਦੇ ਘਰ ਦੇ ਵਿੱਚ ਜਨਰਲ ਡਾਇਰ ਨੂੰ ਰੋਟੀ ਖਵਾਈ, ਬਲਕਿ ਉਹਦੇ ਸਰੋਪਾ ਪਵਾਇਆ, ਕਿ ਸੁਖਬੀਰ ਸਿੰਘ ਬਾਦਲ ਜਾਂ ਉਹਦਾ ਸਾਲਾ ਦੋਸ਼ੀ ਨਹੀਂ ਹੈ? ਇਹ ਤਾਂ ਕੌਮ ਦੇ ਵੈਸੇ ਹੀ ਦੋਸ਼ੀ ਨੇ। ਪਰ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਅੱਜ ਕਿਸੇ ਵੇਲੇ ਵੀ ਹੋ ਸਕਦੀ ਹੈ। ਇਹ ਸਭ ਤੋਂ ਵੱਡੀ ਖਬਰ ਹੈ, ਕਿਉਂਕਿ ਜਿਹੜੇ ਇਹ ਵਾਰੰਟ ਨੇ, ਕਿਉਂਕਿ ਜਿਹੜੇ ਗੈਰ ਜ਼ਮਾਨਤੀ ਵਾਰੰਟ ਹੁੰਦੇ ਆ ਨਾ, ਇਹਨਾਂ ਦੇ ਵਿੱਚ ਪੁਲਿਸ ਨੂੰ ਹਦਾਇਤ ਹੁੰਦੀ ਹੈ, ਕਿਸੇ ਵੇਲੇ ਵੀ ਸੁਖਬੀਰ ਬਾਦਲ ਨੂੰ ਉਹ ਚੱਕ ਕੇ ਲਿਜਾ ਸਕਦੇ ਨੇ। ਔਰ ਸੁਖਬੀਰ ਸਿੰਘ ਬਾਦਲ ਇਹਨੂੰ ਚੈਲੰਜ ਵੀ ਕਰ ਸਕਦੇ ਨੇ, ਮੌਕਾ ਉਹਦੇ ਕੋਲੇ ਵੀ ਹੈ, ਪਰ ਜਿੰਨਾ ਜਲਦੀ ਹੋ ਸਕੇ ਕੋਰਟ ਦੇ ਅੰਦਰ ਪਹੁੰਚ ਜਾਣ, ਨਹੀਂ ਤਾਂ ਉਹਨਾਂ ਦੀ ਅੱਜ ਗ੍ਰਿਫਤਾਰੀ ਦੀ ਖਬਰ ਵੀ ਆ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਲੰਮੇ ਟਾਈਮ ਦੇ ਲਈ ਜੇਲ੍ਹ ਧੱਕ ਦਿੱਤੇ ਗਏ ਨੇ। ਇਹ ਬਹੁਤ ਵੱਡਾ ਮਾਮਲਾ, ਕਿਉਂਕਿ ਸੀਰੀਅਸ ਮੈਟਰ ਹੈ ਜਿਹਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਕੇਸ ਹੈ। ਔਰ ਸੁਖਬੀਰ ਸਿੰਘ ਬਾਦਲ ਲੱਗਦਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਸਰਕਾਰ ਨੂੰ, ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਧੋਖਾ ਦਿੰਦੇ ਆਵਾਂਗੇ ਔਰ ਮਾਤ ਦਿੰਦੇ ਆਵਾਂਗੇ, ਪਰ ਜਿਹੜਾ ਕਾਨੂੰਨ ਹੈ ਉਹ ਸਭ ਦੇ ਲਈ ਇੱਕ ਹੈ। ਇਹ ਤਾਂ ਕਈ ਵਾਰ ਸੁਖਬੀਰ ਸਿੰਘ ਬਾਦਲ ਵੀ ਦੱਸ ਚੁੱਕੇ ਨੇ ਕਿ ਕਾਨੂੰਨ ਹਰ ਲਈ ਇੱਕ ਹੈ, ਪਰ ਸੁਖਬੀਰ ਸਿੰਘ ਬਾਦਲ ਕਾਨੂੰਨ ਦੇ ਸ਼ਿਕੰਜੇ ਵਿੱਚ ਨੇ, ਕਿਸੇ ਵੇਲੇ ਵੀ ਗ੍ਰਿਫਤਾਰ ਹੋ ਸਕਦੇ ਨੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਹਾਈ ਕੋਰਟ ਦਾ ਭਰੋਸਾ ਨਹੀਂ ਰਿਹਾ ਹੁਣ ਉਹਨਾਂ ਨੂੰ, ਹਾਈ ਕੋਰਟ ਤੋਂ ਉਹਨਾਂ ਦਾ ਭਰੋਸਾ ਉੱਠ ਗਿਆ ਸੀ, ਐਸੇ ਕਰਕੇ ਤਾਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ ਹੈ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਨਿਚਲੀ ਅਦਾਲਤ ਨੇ, ਕਿਉਂਕਿ ਇਹ ਮੈਟਰ ਬਹੁਤ ਵੱਡਾ ਹੈ, ਇਹ ਆਮ ਮੈਟਰ ਨਹੀਂ ਹੈ, ਸੁਪਰੀਮ ਕੋਰਟ ਨੂੰ ਆਲਰੇਡੀ ਇਹਨਾਂ ਦਾ ਸਾਰਾ ਮਾਮਲਾ ਪਤਾ ਹੈ।
ਉਹ ਵੀ ਇਹਨਾਂ ਨੂੰ ਹੋ ਸਕਦਾ ਉਹਨਾਂ ਦੀਆਂ ਜ਼ਮਾਨਤਾਂ ਰੱਦ ਕਰਨ ਤੇ ਇਹਨਾਂ ਨੂੰ ਲੰਮਾ ਟਾਈਮ ਜੇਲ੍ਹਾਂ ਦੇ ਵਿੱਚ ਰੱਖਣ। ਮਾਮਲਾ ਇਕੱਲੇ ਇਹ ਇੱਕ ਸਿਰਫ ਛੋਟੇ-ਮੋਟੇ ਕੇਸ ਦਾ ਨਹੀਂ ਹੈ, ਮਾਮਲਾ ਬਹੁਤ ਵੱਡੀ ਸਟੇਟ ਔਰ ਇੱਕ ਸੂਬੇ ਦਾ, ਯਾਨੀ ਪੰਜਾਬ ਸਟੇਟ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੇ ਕੀ ਕੀ ਕੀਤਾ, ਉਹਦਾ ਸਾਰਾ ਖਮਿਆਜਾ ਜਿਹੜਾ ਇਹਨਾਂ ਨੂੰ ਭੁਗਤਣਾ ਪੈ ਰਿਹਾ। ਔਰ ਦੂਜੇ ਪਾਸੇ ਸੁਪਰੀਮ ਕੋਰਟ ਦੇ ਅੰਦਰ ਵੀ ਜਾ ਕੇ ਦੱਸਣ ਦੀ ਲੋੜ ਨਹੀਂ ਹੈ, ਆਲਰੇਡੀ ਉਹਨਾਂ ਨੂੰ ਇਹਨਾਂ ਦੇ ਮਾਮਲੇ ਪਤਾ ਹੈ, ਇਹਨਾਂ ਦੇ ਕੇਸ ਪਤਾ, ਇਹਨਾਂ ਦੀਆਂ ਕਰਤੂਤਾਂ ਵੀ ਪਤਾ ਹੈ ਕਿ ਪੰਜਾਬ ਦੇ ਅੰਦਰ ਇਹਨਾਂ ਨੇ ਕਿਵੇਂ ਤਸਕਰੀਆਂ ਕੀਤੀਆਂ, ਕਿਵੇਂ ਪੰਜਾਬ ਨੂੰ ਬਰਬਾਦ ਕੀਤਾ। ਅੱਜ ਉਹੀ ਲੋਕ ਵੋਟ ਮੰਗ ਰਹੇ ਸੀ, ਧਰਨੇ ਲਾ ਰਹੇ ਨੇ, ਪਰ ਭਾਈ ਵੋਟ ਤਾਂ ਉਦੋਂ ਪੈਣੀ ਹੈ, ਜਿਵੇਂ ਮੈਂ ਕੱਲ ਕਹੀ ਹੈ ਨਾ ਗੱਲ, ਉਹ ਬਿਲਕੁਲ ਨਿਸ਼ਾਨੇ ਤੇ ਜਾ ਲੱਗੀ ਆ ਬਾਦਲਾਂ ਦੇ ਕਿ ਆਪਣੀ ਬੋਲੀ ਇਹਨਾਂ ਨੂੰ ਸੁਧਾਰਨੀ ਪੈਣੀ ਹੈ। ਇਹ ਜਿਹੜੀਆਂ ਆਪਣੀਆਂ ਕਰਤੂਤਾਂ ਕਰਦੇ ਆ ਨਾ ਮੁੱਛਾਂ ਚੜਾ ਕੇ ਤੇ ਬੋਲਦੇ ਆ ਉਲਟਾ ਫੁਲਟਾ, ਸਿਰਫ ਇਹੀ ਸੁਧਾਰਨ ਦੀ ਲੋੜ ਹੈ। ਬਾਕੀ ਪੰਜਾਬ ਦੇ ਲੋਕ ਨੇ ਭਾਈ ਉਹ ਇਹਨਾਂ ਤੋਂ ਅੱਕੇ ਹੋਏ ਨੇ, ਉਹ ਵੋਟ ਨਹੀਂ ਪਾਉਂਦੇ। ਇਹ ਵੀ ਇੱਕ ਬਹੁਤ ਵੱਡੀ ਖਬਰ ਆ, ਇਹ ਵੀ ਤੈਅ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।